ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਸਾਰੇ ਗਰੁੱਪ ਵਾਲੇ ਵੀਰਾਂ ਦਾ ਤੇ ਯੂਟਿਊਬ ਵਾਲੇ ਵੀਰਾਂ ਦਾ? ਵੀਡੀਓ ਲੈ ਕੇ ਆਏ ਆ ਕੰਮ ਵਾਲੀ, ਠੀਕ ਹੈ ਜੀ। ਤੇ ਜਿਹੜੇ ਬੰਦੇ ਚੈਨਲ ਪਰ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਨਾਲ ਦੱਬ ਦਿਓ ਘੰਟੀ ਵਾਲਾ ਬਟਨ, ਠੀਕ ਹੈ ਜੀ, ਤਾਂ ਜੋ ਸਾਡੀਆਂ ਆਉਣ ਵਾਲੀ ਵੀਡੀਓਜ਼ ਦੀ ਕੰਮ ਵਾਲੀ ਜਾਂ ਪੇਪਰਾਂ ਵਾਲੀ ਕੋਈ ਵੀ ਵੀਡੀਓ ਹੋਵੇ, ਤੁਹਾਡੇ ਤੱਕ ਉਹਦੀ ਜਾਣਕਾਰੀ ਪੁੱਜ ਸਕੇ। ਤੇ ਸ਼ਾਮ ਨੂੰ ਆਊਗੀ ਵੀਡੀਓ ਦੂਜੀ, ਜਿਹੜੀ ਕੱਲ ਉੱਥੇ ਮੀਟਿੰਗ ਹੋਈ ਹੈ ਕੱਚੇ ਬੰਦਿਆਂ ਨੂੰ ਪੱਕੇ ਮਤਲਬ ਪੇਪਰ ਦਵਾਉਣ ਵਾਲੀ ਆ ਜੋ ਵੀ ਹੈ ਨਾ, ਸਾਰੀ ਵੀਡੀਓ ਸ਼ਾਮ ਨੂੰ ਉਹਦੇ ਪਾਰਟ ਮੈਂ ਯੂਟਿਊਬ ਤੇ ਪਾਉਂਗਾ, ਤੁਹਾਨੂੰ ਗਰੁੱਪ ਦੇ ਵਿੱਚ ਸ਼ੇਅਰ ਕਰ ਦੂੰਗਾ, ਠੀਕ ਹੈ ਜੀ। ਤੁਸੀਂ ਦੇਖਿਓ ਤੇ ਜਿੱਥੇ ਵੀ ਉਹਨਾਂ ਦਾ ਅਗਲਾ ਸੈਮੀਨਾਰ ਹੋਇਆ, ਉਹਨਾਂ ਦਾ ਨੰਬਰ, ਆਈਡੀ ਸਾਰਾ ਕੁਝ ਮੈਂਸ਼ਨ ਕਰ ਦੂੰਗਾ ਮੈਂ। ਜਿੱਥੇ ਉਹਨਾਂ ਦਾ ਅਗਲਾ ਸੈਮੀਨਾਰ ਹੋਇਆ, ਜਿੱਥੇ ਉਹਨਾਂ ਨੇ ਜਿਹੜਾ ਵੀ ਹਾਲ ਬੁੱਕ ਕਰਿਆ, ਜਿੱਥੇ ਵੀ ਜਿਹੜੇ ਵੀਰ ਨਹੀਂ ਪੁੱਜ ਸਕੇ ਉੱਥੇ ਜ਼ਰੂਰ ਜਾਇਓ, ਠੀਕ ਹੈ ਜੀ। ਤੇ ਹੁਣ ਕਰਦੇ ਹਾਂ ਕੰਮ ਵਾਲੀ ਗੱਲ, ਠੀਕ ਹੈ ਜੀ। ਕੰਮ ਹੈਗਾ ਏ ਜਿੱਦਾਂ ਕਾਰਾਂ ਨੂੰ ਪੇਂਟ ਕਰਨ ਦਾ ਜਾਂ ਡੈਂਟਿੰਗ ਦਾ ਕੰਮ ਜਿੱਦਾਂ ਵੀ ਹੈ ਨਾ, ਠੀਕ ਹੈ ਜੀ। ਕੰਮ ਹੈਗਾ ਇੰਡੀਅਨ ਬੰਦੇ ਕੋਲੇ, ਇੰਡੀਅਨ ਬੰਦੇ ਦੀ ਇੱਥੇ ਜਿੱਦਾਂ ਵਰਕਸ਼ਾਪ ਲਾ ਲਓ ਤੁਸੀਂ, ਹੈ ਨਾ। ਤੇ ਇੱਕ ਬੰਦੇ ਵਾਸਤੇ ਕੰਮ ਹੈ, ਐਕਸਪੀਰੀਅੰਸ ਹੋਵੇ ਬੰਦੇ ਨੂੰ ਕੰਮ ਦਾ, ਠੀਕ ਹੈ ਜੀ, ਕੰਮ ਆਉਂਦਾ ਹੋਵੇ ਪੂਰਾ। ਤੇ ਦੂਜੀ ਗੱਲ ਪੇਪਰ ਹੋਵੇ ਬਾਈ, ਵੀਰ ਬਣ ਕੇ ਬਹੁਤ ਬੰਦੇ ਮੈਸੇਜ ਕਰਦੇ, ਫੋਨ ਕਰਦੇ, ਫਿਰ ਤੁਹਾਨੂੰ ਪਤਾ ਪੇਪਰ ਹੋਵੇ, ਸੰਜੋਰਨੋ ਹੋਵੇ, ਕਹਿਣ ਦਾ ਭਾਵ ਕੰਟਰੈਕਟ ਕਰਨਾ ਉਹਨਾਂ ਨੇ ਇੱਕ ਨੰਬਰ 'ਚ ਕੰਮ, ਠੀਕ ਹੈ ਜੀ। ਤੇ ਕੋਸ਼ਿਸ਼ ਕਰਿਓ ਜਿਹੜੇ ਬੰਦੇ ਵੀ ਐਲੀਜੀਬਲ ਹੈ ਜਾਂ ਜਿਨ੍ਹਾਂ ਕੋਲ ਹੈਗੀ ਹੈ ਰਿਕੁਆਇਰਮੈਂਟ, ਉਹ ਤੁਸੀਂ ਮੈਸੇਜ ਕਰ ਲਿਓ, ਠੀਕ ਹੈ। ਤੇ ਬੈਰਗਮੋ ਦੇ ਵਿੱਚ ਕੰਮ ਹੈ, ਠੀਕ ਹੈ ਜੀ। ਵੀਰ ਬਣ ਕੇ ਉਹੀ ਮੈਸੇਜ ਕਰਿਓ ਜਿਹੜੇ ਕੰਮ ਦੇ ਪ੍ਰਤੀ ਮਤਲਬ ਜਿਨ੍ਹਾਂ ਦੀ ਐਕਸਪੀਰੀਅੰਸ ਹੈਗਾ ਜਿਨ੍ਹਾਂ ਨੂੰ, ਜਾਂ ਜਿਨ੍ਹਾਂ ਕੋਲ ਸਾਲ ਵਾਲੀ ਸੰਜੋਰਨੋ ਹੈਗੀ ਹੈ, ਠੀਕ ਹੈ ਜੀ। ਪੇਪਰਾਂ ਦਾ ਮਤਲਬ ਹੈ ਵੀ ਸੰਜੋਰਨੋ। ਤੇ ਸ਼ਾਮ ਨੂੰ ਤੁਸੀਂ ਵੀਡੀਓ ਦੇਖ ਲਿਓ, ਧਿਆਨ ਨਾਲ ਸੁਣ ਲਿਓ। ਜਿਹੜੇ ਬੰਦੇ ਇੰਟਰਸਟਿਡ ਅਗਲੀ ਵਾਰ ਉਹ ਚਲੇ ਜਾਏ, ਉਹਨਾਂ ਨਾਲ ਕੰਟੈਕਟ ਕਰਕੇ, ਠੀਕ ਹੈ ਜੀ, ਬਦਲਾ ਲਿਓ ਪੇਪਰ ਜਾ ਕੇ, ਜਿਵੇਂ ਵੀ ਜੋ ਵੀ ਸਿਸਟਮ ਹੈ, ਠੀਕ ਹੈ। ਉਹ ਵੀਡੀਓ ਸ਼ਾਮ ਨੂੰ ਆਊਗੀ, ਤੁਸੀਂ ਆਪ ਫਿਲਹਾਲ ਹੁਣ ਦੇਖ ਲਿਓ, ਠੀਕ ਹੈ ਜੀ। ਤੇ ਮਿਲਦੇ ਹਾਂ, ਆਹ ਕਰੋ ਤੁਸੀਂ ਗੌਰ ਜੇ ਕੋਈ ਹੈਗਾ ਬੰਦਾ।